ਅੱਜ ਅਸੀਂ ਇਹ ਮਸਲਾ ਸਿਰਫ ਚੁੱਕ ਰਹੇ ਹਾਂ ਕਿ A I ਦੇ ਰਾਹੀਂ ਉਹ ਕਾਲਪਨਿਕਤਾ ਜਿਹੜੀ ਹੈ ਇਸ ਤਰੀਕੇ ਦੇ ਨਾਲ ਵਿਖਾਈ ਗਈ ਹੈ। ਭਾਵੇਂ ਇਹ ਨਹੀਂ ਹੈ ਕਿ ਸਾਨੂੰ A I ਤੋਂ ਜਾਂ ਕਾਰਟੂਨ ਤੋਂ ਜਾਂ ਇਹਨਾਂ ਜ਼ਰੀਆਂ ਤੋਂ ਪ੍ਰੋਬਲਮ ਹੈ। ਮੈਂ ਇਹ ਨਹੀਂ ਕਿ ਇਸ ਯੂਟਿਊਬਰ ਨੂੰ ਕਿਤੇ ਕਲੀਨ ਚਿੱਟ ਦੇ ਰਿਹਾ ਤੇ ਇਹਨੂੰ ਬਚਾ ਰਿਹਾ, ਪਰ ਗੱਲ ਤੇ ਇਹ ਹੈ ਕਿ ਆਪ ਨੇੜੇ ਗਿਰਬਾਨ ਮੈਂ, ਅਸੀਂ ਆਪਣੇ ਵੱਲ ਤਾਂ ਪਰਤੀਏ ਘੱਟੋ ਘੱਟ। ਪੁੱਛਣਗੇ ਲੋਕ ਸਾਨੂੰ ਇਹਨਾਂ ਗੱਲਾਂ ਬਾਰੇ, ਔਰ ਪੁੱਛਣਾ ਵੀ ਚਾਹੀਦਾ, ਅਸੀਂ ਤਾਂ ਹੀ ਜਾਗਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਬਾਰਾ ਫਿਰ ਮੀਡੀਆ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਾਰੇ ਤੁਸੀਂ ਜਾਣਦੇ ਹੋ ਕਿ ਧਰੁਵ ਰਾਠੀ ਜੋ ਕਿ ਯੂਟਿਊਬਰ ਹੈ, ਉਹਨੇ ਇੱਕ ਇਤਿਹਾਸ ਨਾਲ ਸੰਬੰਧਿਤ ਵਿਸ਼ਾ ਛੇੜ ਦਿੱਤਾ ਹੈ ਤੇ ਤਕਰੀਬਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਦੇ ਜਥੇਦਾਰ ਜਾਂ ਸਾਡੇ ਵਿਦਵਾਨ ਵਿਚਾਰਵਾਨ ਉਹ ਇਹਦੇ 'ਚ ਇਨਵੋਲਵ ਹੋਏ ਨੇ, ਆਪਣਾ ਦ੍ਰਿਸ਼ਟੀਕੋਣ ਰੱਖ ਰਹੇ ਨੇ, ਗੱਲਬਾਤ ਰੱਖ ਰਹੇ ਨੇ, ਰੱਖਣੀ ਵੀ ਚਾਹੀਦੀ ਹੈ ਸਾਨੂੰ। ਇਹਦੇ ਤੋਂ ਪਤਾ ਲੱਗਦਾ ਕਿ ਅਸੀਂ ਕਿੰਨੇ ਅਵੇਅਰ ਹਾਂ। ਪਰ ਮੈਂ ਆਪਣਾ ਇੱਕ ਵਿਚਾਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਇਹਦੇ 'ਚ ਦੋ ਹੀ ਪੱਖ ਨੇ ਸਮਝਣ ਵਾਲੇ ਸਿਰਫ। ਉਹ ਬਾਰ-ਬਾਰ ਭਾਵੇਂ ਉੱਠਦੇ ਨੇ, ਆ ਪਿੱਛੇ ਫਿਲਮਾਂ ਦਾ ਮਸਲਾ ਉੱਠਿਆ ਸੀ ਕਿ ਕੋਈ ਇਤਿਹਾਸ ਦੀਆਂ ਫਿਲਮਾਂ ਬਣਾ ਰਿਹਾ, ਕਿਉਂਕਿ ਐਕਟਰ ਜਿਹੜੇ ਨੇ ਉਹਨਾਂ ਨੂੰ ਉਹ ਇਹ ਦੇਖਦੇ ਨੇ ਕਿ ਅੱਜ ਲੋੜ ਕਿਹੜੀ ਚੀਜ਼ ਦੀ ਦਿਖ ਰਹੀ ਹੈ ਜਾਂ ਲੋਕ ਕਿਹੜੀ ਕਿਹੜੀ ਚੀਜ਼ ਦੇ ਚਾਹਵਾਨ ਨੇ, ਉਹ ਉੱਦਾਂ ਦਾ ਵਿਸ਼ਾ ਲੈ ਕੇ ਆਉਂਦੇ ਨੇ। ਸ਼ਾਇਦ ਉਹ ਇਤਿਹਾਸ ਦੇ ਤਾਂ ਅੱਜ ਇਹ ਪੱਖ ਰੱਖ ਰਹੇ ਨੇ, ਇਤਿਹਾਸ ਦੀਆਂ ਮੂਵੀਆਂ ਵਿਖਾਉਣਾ ਚਾਹੁੰਦੇ ਨੇ ਕਿਉਂਕਿ ਅੱਜ ਪ੍ਰਚਾਰ ਹੋ ਰਿਹਾ ਹੈ, ਗੱਲਬਾਤ ਹੋ ਰਹੀ ਹੈ, ਚਰਚਾ ਛਿੜੀ ਹੋਈ ਹੈ, ਤਾਂ ਉਹ ਵੇਂਹਦੇ ਨੇ ਕਿ ਇਹਦੇ ਨਾਲ ਸਾਡਾ ਚਲੋ ਵਪਾਰ ਤੁਰ ਪਏਗਾ ਚੰਗਾ। ਪਰ ਭਾਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਚੰਗਾ ਇੱਕ ਕਦਮ ਪੁੱਟਿਆ ਕਿ ਇਹਦੇ ਤੇ ਰੋਕ ਲਾਈ ਹੈ, ਔਰ ਇਹ ਪਹਿਲਾਂ ਹੋਣਾ ਚਾਹੀਦਾ ਸੀ ਕੰਮ। ਉਹ ਆਪਣੇ ਆਪਣੇ ਸਮਾਜਿਕ ਪੱਖਾਂ ਨੂੰ ਰੱਖਣ, ਕੋਈ ਗੱਲ ਨਹੀਂ। ਸਮਾਜ ਦੇ ਵਿੱਚ ਬਹੁਤ ਵਿਸ਼ੇ ਪਏ ਹੋਏ ਨੇ, ਜੋ ਫੈਮਿਲੀ ਪ੍ਰੋਬਲਮ ਚੱਲ ਰਹੀਆਂ ਨੇ, ਰਾਜਸੀ ਤੌਰ ਤੇ ਦਿੱਕਤਾਵਾਂ ਆ ਰਹੀਆਂ ਨੇ, ਸਮਾਜ ਦੇ ਵਿੱਚ ਬਹੁ ਪੱਖੀ ਐਸੇ ਅੱਜ ਵਿਸ਼ੇ ਨੇ ਜੋ ਛੂਹਣੇ ਚਾਹੀਦੇ ਨੇ। ਪਰ ਜਿਹੜਾ ਧਾਰਮਿਕ ਤੌਰ ਤੇ ਜਾਂ ਇਤਿਹਾਸਕ ਤੌਰ ਤੇ ਵਿਸ਼ਾ ਹੁੰਦਾ ਨਾ, ਉਹ ਬੜਾ ਸੰਜੀਦਗੀ ਵਾਲਾ ਹੁੰਦਾ। ਉਹ ਸਿਰਫ ਵਪਾਰ ਦਾ ਪੱਖ ਨਹੀਂ ਬਣਨਾ ਚਾਹੀਦਾ ਕਿ ਸਾਡਾ ਉਹਦੇ ਪਿੱਛੇ ਵਪਾਰ ਚੱਲੇ। ਚਲੋ ਖੈਰ, ਮੈਂ ਇਸ ਵਿਸ਼ੇ ਵੱਲ ਨਹੀਂ ਅਜੇ ਜਾਣਾ ਚਾਹੁੰਦਾ। ਜਿਹੜਾ ਧਰੁਵ ਰਾਠੀ ਦੇ ਰਾਹੀਂ ਮਸਲਾ ਉੱਠਿਆ, ਉਹ ਸਾਡਾ ਇਸ ਪੱਖੋਂ ਧਿਆਨ ਕੇਂਦਰਿਤ ਕਰਦਾ ਹੈ ਕਿ ਉਹਦੇ ਵਿੱਚ ਦੋ ਗੱਲਾਂ ਆਉਂਦੀਆਂ ਨੇ, ਇੱਕ ਤਾਂ ਇਤਿਹਾਸਕ ਤੇ ਇੱਕ ਗੁਰੂ ਸੱਚੇ ਪਾਤਸ਼ਾਹ ਦੇ ਸਰੂਪ ਨੂੰ, ਉਹਨਾਂ ਦੇ ਚਿਹਰੇ ਨੂੰ ਜਾਂ ਉਹਨਾਂ ਦੀ ਤਸਵੀਰ ਨੂੰ ਕਾਲਪਨਿਕ ਢੰਗ ਦੇ ਨਾਲ ਪੇਸ਼ ਕਰਨ ਤੇ। ਇਹ ਦੋ ਹੀ ਗੱਲਾਂ ਨੇ, ਜਾਂ ਇਤਿਹਾਸਕ ਤੇ ਜਾਂ ਕਾਲਪਨਿਕ। ਜਿਹੜਾ ਇਤਿਹਾਸਕ ਪੱਖ ਹੈ ਉਹ ਤਾਂ ਚਲੋ ਸਾਡਾ ਵੀ ਅਜੇ ਬਹੁਤਾ ਸੋਧਿਆ ਨਹੀਂ ਹੋਇਆ, ਕਾਫੀ ਚਿਰ ਤੋਂ ਉਡੀਕਾਂ ਹੀ ਹੋ ਰਹੀਆਂ ਨੇ ਕਿ ਕੋਈ ਇਤਿਹਾਸਕਾਰਾਂ ਦਾ ਇਕੱਠ ਹੋਵੇ, ਇਤਿਹਾਸਕਾਰ ਬੈਠਣ, ਇਹਦੇ ਲਈ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸੰਸਥਾਵਾਂ ਵੱਲੋਂ ਕੋਈ ਉਪਰਾਲਾ ਆਰੰਭਿਆ ਜਾਵੇ। ਅਜੇ ਉਹ ਦੂਰ ਪਿਆ ਹੋਇਆ ਕੰਮ ਕਿ ਇਤਿਹਾਸ ਦੇ ਵਿੱਚ ਸੋਧਾਂ ਹੋਣ ਦੀ ਲੋੜ ਹੈ ਜਾਂ ਇਤਿਹਾਸ ਨੂੰ ਠੀਕ ਢੰਗ ਦੇ ਨਾਲ ਅਸੀਂ ਦਰਸਾ ਸਕੀਏ, ਕਲਪਨਾ ਨੂੰ ਕਾਲਪਨਿਕਤਾ ਜਿਹੜੀ ਹੈ ਜਾਂ ਉਹਦੇ ਵਿੱਚ ਜਿਹੜੀ ਚਮਤਕਾਰੀ ਤੇ ਜੋ ਗੈਰ ਕੁਦਰਤੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਦੇ ਵਿੱਚ ਬਹੁਤਾਤ ਨੇ, ਉਹ ਕਿੱਦਾਂ ਅਸੀਂ ਕੱਢ ਸਕੀਏ ਤੇ ਇਸ ਰਲਗੱਡ ਤੋਂ ਅਸੀਂ ਆਪਣਾ ਇਤਿਹਾਸ ਪਿਓਰ ਰੂਪ ਦੇ ਵਿੱਚ ਰੱਖ ਸਕੀਏ, ਪੇਸ਼ ਕਰ ਪਾਈਏ। ਪਰ ਜਿਹੜੀ ਹੈਗੀ ਹੈ ਗੁਰੂ ਪਾਤਸ਼ਾਹ ਜੀ ਦੇ ਸਰੂਪ ਨੂੰ ਲੈ ਕੇ ਅੱਜ ਅਸੀਂ ਇਹ ਮਸਲਾ ਸਿਰਫ ਚੁੱਕ ਰਹੇ ਹਾਂ ਕਿ A I ਦੇ ਰਾਹੀਂ ਉਹ ਕਾਲਪਨਿਕਤਾ ਜਿਹੜੀ ਹੈ ਇਸ ਤਰੀਕੇ ਦੇ ਨਾਲ ਵਿਖਾਈ ਗਈ ਹੈ, ਭਾਵੇਂ ਪਹਿਲਾਂ ਕਾਰਟੂਨ ਰੂਪ ਦੇ ਵਿੱਚ ਵਿਖਾਈ ਗਈ ਹੈ, ਜਿਹੜੀਆਂ ਮੂਵੀਆਂ ਬਣੀਆਂ ਉਹਨਾਂ ਨੇ ਆਪਣੇ ਢੰਗ ਦੇ ਨਾਲ ਗੱਲ ਪੇਸ਼ ਕਰ ਲਈ। ਗੱਲ ਇਹ ਨਹੀਂ ਹੈ ਕਿ ਸਾਨੂੰ A I ਤੋਂ ਜਾਂ ਕਾਰਟੂਨ ਤੋਂ ਜਾਂ ਇਹਨਾਂ ਜ਼ਰੀਆਂ ਤੋਂ ਪ੍ਰੋਬਲਮ ਹੈ। ਗੱਲ ਸਾਨੂੰ ਇਹ ਹੈ ਕਿ ਸਾਡੇ ਗੁਰੂ ਪਾਤਸ਼ਾਹ ਦੇ ਉਹਨਾਂ ਦੇ ਸੰਬੰਧਿਤ ਜਿੰਨੀ ਵੀ ਕਲਪਨਾ ਹੈ, ਜੋ ਕਲਪਨਾ ਸਿਰਜੀ ਜਾ ਰਹੀ ਹੈ, ਜੋ ਸਿਰਫ ਦਿਮਾਗ ਦੀ ਦੌੜ ਹੈ, ਸਾਡੇ ਅੰਦਰ ਦੀ ਚਲਾਕੀ ਚੁਸਤੀ ਉਹਨੂੰ ਪੇਸ਼ ਕਰਨਾ ਚਾਹ ਰਹੀ ਹੈ। ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਉਹ ਸਮਰੱਥ ਹੈ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਅਸੀਂ ਉਹਨੂੰ ਨਾ ਤਾਂ ਬਿਆਨ ਕਰ ਪਾਵਾਂਗੇ, ਨਾ ਉਹ ਪੂਰਨ ਰੂਪ ਦੇ ਵਿੱਚ ਅਸੀਂ ਸਮਾਜ ਦੇ ਵਿਹੜੇ 'ਚੋਂ ਰੱਖ ਪਾਵਾਂਗੇ ਕਿ ਗੁਰੂ ਮਹਾਰਾਜ ਕਿੱਦਾਂ ਦੇ ਸਨ। ਉਹ ਸਿਰਫ ਸੋਚਣ ਦੇ ਉੱਤੇ ਹੋਏਗਾ, ਉਹ ਸਾਡੇ ਵਿਚਾਰ ਦੇ ਰਾਹੀਂ ਹੋਏਗਾ, ਸਾਡੇ ਖਿਆਲਾਂ ਦੇ ਰਾਹੀਂ, ਸਾਡੇ ਅਨੁਭਵ ਦੇ ਰਾਹੀਂ, ਸਾਡੀ ਫੀਲਿੰਗਸ ਦੇ ਰਾਹੀਂ ਹੋ ਸਕਦਾ ਹੈ। ਉਹ ਭਾਵੇਂ ਪਰਦੇ ਦੇ ਉੱਤੇ ਕੋਈ ਕਲਪਨਾ ਵਿਖਾ ਰਿਹਾ ਤੇ ਉਹ ਵੀ ਕਾਲਪਨਿਕ ਹੀ ਹੈ, ਤੇ ਭਾਵੇਂ ਅਸੀਂ ਫੋਟੋਆਂ ਤੇ ਤਸਵੀਰਾਂ ਦੇ ਰਾਹੀਂ ਜੋ ਪੇਸ਼ ਕੀਤਾ ਅੱਜ ਤੱਕ, ਉਹ ਵੀ ਕਲਪਨਾ ਹੀ ਹੈ। ਮੈਂ ਇਹ ਨਹੀਂ ਕਿ ਇਸ ਯੂਟਿਊਬਰ ਨੂੰ ਕਿਤੇ ਕਲੀਨ ਚਿੱਟ ਦੇ ਰਿਹਾ ਤੇ ਇਹਨੂੰ ਬਚਾ ਰਿਹਾ, ਇਹ ਤਾਂ ਹੋਣਾ ਹੀ ਹੈ, ਅੱਗੇ ਵੀ ਆਉਣ ਵਾਲੇ ਟਾਈਮ 'ਚ ਹੋਰ ਵਧੇਰੇ ਹੋ ਸਕਦਾ ਹੈ ਇੱਦਾਂ। ਪਰ ਗੱਲ ਤੇ ਇਹ ਹੈ ਕਿ ਆਪ ਨੇੜੇ ਗਿਰਬਾਨ ਮੈਂ, ਅਸੀਂ ਆਪਣੇ ਵੱਲ ਤਾਂ ਪਰਤੀਏ ਘੱਟੋ ਘੱਟ। ਜਦੋਂ ਗੱਲ ਉੱਠਦੀ ਉਦੋਂ ਅਸੀਂ ਵਿਰੋਧ ਕਰਦੇ ਹਾਂ, ਉਦੋਂ ਚੀਕ ਚਿਹਾੜੇ ਪਾਉਂਦੇ ਹਾਂ, ਉਦੋਂ ਅਸੀਂ ਕਹਿੰਦੇ ਹਾਂ ਜੀ ਧਾਰਾ ਲਾਉਣੀ ਚਾਹੀਦੀ ਹੈ, ਦਫਾ ਲਾਉਣੀ ਚਾਹੀਦੀ ਹੈ, ਫਲਾਣੇ ਬੰਦੇ ਤੇ ਕੋਈ ਸਜ਼ਾ ਮੁਕੱਰਰ ਹੋਣੀ ਚਾਹੀਦੀ ਹੈ। ਆਵਾਜ਼ਾਂ ਠੀਕ ਹੁੰਦੀਆਂ ਨੇ ਕਿ ਅਸੀਂ ਆਵਾਜ਼ ਚੁੱਕੀਏ, ਅਸੀਂ ਇਸ ਰੂਪ 'ਚ ਪਹਿਰੇਦਾਰ ਸਾਬਤ ਹੁੰਦੇ ਹਾਂ ਕਿ ਅਸੀਂ ਸੁੱਤੇ ਨਹੀਂ ਹੋਏ। ਪਰ ਸਾਧ ਸੰਗਤ, ਗੱਲ ਇਹ ਹੈ ਕਿ ਜੋ ਸਾਡੇ ਘਰਾਂ ਦੇ ਵਿੱਚ ਕੰਧਾਂ ਤੇ ਤਸਵੀਰਾਂ ਲੱਗੀਆਂ ਨੇ, ਜੋ ਮੂਰਤਾਂ ਅਸੀਂ ਦੁਕਾਨਾਂ ਤੇ ਘਰਾਂ ਦੇ ਵਿੱਚ ਅੱਜ ਉਹ ਧਾਰਮਿਕ ਸਥਾਨਾਂ ਦੇ ਵਿੱਚ ਵੀ ਐਂਟਰ ਹੋ ਚੁੱਕੀਆਂ ਨੇ, ਉਹਦੀ ਪਰਮਿਸ਼ਨ ਸਾਨੂੰ ਕਿਹਨੇ ਦਿੱਤੀ ਹੈ?
ਅੱਜ ਪੜ੍ਹਿਆ ਲਿਖਿਆ ਜ਼ਮਾਨਾ ਹੈ, ਸਾਡੇ ਬੱਚੇ ਪੜ੍ਹ ਲਿਖ ਰਹੇ ਨੇ, ਅੱਜ ਚੈਨਲਾਂ ਦੇ ਰਾਹੀਂ ਕੰਮ ਹੋ ਰਹੇ ਨੇ। ਇਹੋ ਜਿਹੇ ਯੂਟਿਊਬਰ ਅਗਰ ਇਕੱਠੇ ਹੋ ਕੇ ਕੱਲ੍ਹ ਸਾਨੂੰ ਹੀ ਇਹ ਗੱਲ ਪੁੱਛਣ ਕਿ ਚਲੋ ਇਹ ਤੇ ਕਲਪਨਾ ਹੈ, ਤੁਸੀਂ ਕਹਿੰਦੇ ਹੋ ਕਿ ਠੀਕ ਨਹੀਂ, ਪਰ ਜੋ ਤੁਸੀਂ ਪੂਜ ਰਹੇ ਹੋ, ਘਰਾਂ 'ਚ ਲਾਇਆ ਹੈ, ਦਰਬਾਰ ਸਾਹਿਬ ਦੇ ਇਰਦ ਗਿਰਦ ਮਾਰਕੀਟ ਦੇ ਵਿੱਚ ਤੁਸੀਂ ਜਾ ਕੇ ਗੇੜਾ ਮਾਰ ਕੇ ਵੇਖੋ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਾਂਗਾ ਤੇ ਸ਼੍ਰੋਮਣੀ ਕਮੇਟੀ ਨੂੰ ਵੀ, ਚਾਰ ਕਦਮਾਂ ਤੇ ਬਾਹਰ ਬਣੀ ਹੋਈ ਮਾਰਕੀਟ 'ਚ ਇੱਕ ਵਾਰੀ ਗੇੜਾ ਮਾਰ ਕੇ ਆਓ। ਚਾਈਨਾ ਤੋਂ ਬਣੀਆਂ ਹੋਈਆਂ ਮੂਰਤਾਂ, ਤਸਵੀਰਾਂ ਜੋ ਉਹ ਹਰ ਮੂਰਤ ਆਪਣੇ ਢੰਗ ਦੇ ਨਾਲ ਪੇਸ਼ ਕਰਨ ਦੇ ਨੇ, ਉਹ ਕਲਪਨਾ ਨਹੀਂ ਹੈਗੀ, ਉਹ ਗੁਰੂ ਸਾਹਿਬ ਦੀ ਤੋਹੀਨ ਨਹੀਂ ਹੈਗੀ, ਉਹ ਗੁਰਬਾਣੀ ਦੇ ਅਸੂਲਾਂ ਦੇ ਖਿਲਾਫ ਨਹੀਂ ਹੈਗਾ। ਪੁੱਛਣਗੇ ਲੋਕ ਸਾਨੂੰ ਇਹਨਾਂ ਗੱਲਾਂ ਬਾਰੇ, ਔਰ ਪੁੱਛਣਾ ਵੀ ਚਾਹੀਦਾ, ਅਸੀਂ ਤਾਂ ਹੀ ਜਾਗਾਂਗੇ, ਕਿਉਂਕਿ ਸਾਨੂੰ ਤਾਂ ਗੁਰੂ ਮਹਾਰਾਜ ਦੀ ਗੱਲ ਸਮਝ ਹੀ ਨਹੀਂ ਨਾ ਆਉਣੀ। ਗੁਰੂ ਮਹਾਰਾਜ ਜਦੋਂ ਸਾਨੂੰ ਬਾਣੀ 'ਚ ਗੱਲ ਸਦੀਆਂ ਪਹਿਲਾਂ ਤੋਂ ਕਹਿ ਕੇ ਗਏ ਨੇ ਕਿ ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ ਤਿਨ ਕੀ ਘਾਲ ਅਜਾਈ ਜਾਏ। ਦੂਜੇ ਮਤਾਂ ਦੇ ਵਿੱਚ ਹੋਰੀ ਇਸ ਮਨਮਤ ਨੂੰ ਮਹਾਰਾਜ ਨੇ ਕਟਾਕਸ਼ ਕਰਦਿਆਂ ਸਾਡੇ ਪੱਲੇ ਗਿਆਨ ਪਾਇਆ ਸੀ ਕਿ ਹਿੰਦੂ ਮੂਲੇ ਭੁੱਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ, ਅੰਧੇ ਗੁੰਗੇ ਅੰਧ ਅੰਧਾਰ ਪਾਥਰ ਲੈ ਪੂਜੇ ਮੁਗਧ ਗਵਾਰ, ਓਝਾ ਆਪ ਡੁੱਬੇ ਤੁਮ ਕਾ ਤਰਨਹਾਰ। ਕੀ ਗੱਲ ਸਾਨੂੰ ਸਮਝ ਪਈ ਏ ਕਿ ਤਸਵੀਰਾਂ ਮੂਰਤਾਂ ਜਿਹੜੀਆਂ ਕਲਪਨਾ ਹੁੰਦੀਆਂ ਨੇ, ਕਾਲਪਨਿਕਤਾ ਹੁੰਦੀ ਹੈ, ਤੁਸੀਂ ਅਟੈਚ ਨਹੀਂ ਹੋ ਪਾਉਂਦੇ ਉਸ ਸ਼ਖਸੀਅਤ ਦੇ ਨਾਲ, ਤੁਸੀਂ ਸਿਰਫ ਆਪਣੀ ਕਲਪਨਾ ਦੇ ਵਿੱਚ ਜਾਂਦੇ ਹੋ। ਜਿਹੜੀ ਗੱਲ ਮੂਰਤ ਦੀ ਹੈ, ਮਹਾਰਾਜ ਨੇ ਬਾਣੀ 'ਚ ਨਹੀਂ ਆਖਿਆ ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਭਾਈ ਗੁਰਦਾਸ ਸਿੱਖ ਦ੍ਰਿਸ਼ਟੀਕੋਣ ਤੋਂ ਆਪਣੇ ਗੁਰੂ ਨੂੰ ਵੇਖ ਕੇ ਕਹਿੰਦਾ। ਭਾਈ ਗੁਰਦਾਸ ਜੀ ਨੇ ਆਖਿਆ ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟਿਆ ਹੈ। ਪਰ ਅਸੀਂ ਸ਼ਬਦ ਤੱਕ ਰੁਕਦੇ ਹੀ ਕਿੱਥੇ ਆ? ਇਹਨਾਂ ਲੋਕਾਂ ਦੀ ਮਜਾਲ ਤਾਂ ਹੁੰਦੀ ਹੈ ਕਿਉਂਕਿ ਅਸੀਂ ਗਰਾਊਂਡ ਬਣਾਇਆ ਹੋਇਆ ਹੈ, ਅਸੀਂ ਇਹਦੀ ਤਿਆਰੀ ਕੀਤੀ ਹੋਈ ਹੈ, ਤਾਂ ਲੋਕ ਉੱਤੇ ਆਪਣੀ ਮਰਜ਼ੀ ਦਾ ਕੁਝ ਸਿਰਜਣਾ ਚਾਹ ਰਹੇ ਨੇ। ਜਿੰਨੇ ਉਹ ਗਲਤ ਨੇ ਨਾ ਸਾਧ ਸੰਗਤ ਜੀ, ਅਸੀਂ ਵੀ ਓਨੀ ਹੀ ਵੱਡੀ ਤੋਹੀਨ ਕਰ ਰਹੇ ਹਾਂ, ਕੀਤੀ ਹੈ, ਅਸੀਂ ਅਸੀਂ ਵੀ ਓਨੇ ਹੀ ਗਲਤ ਹਾਂ। ਜੇ ਉਹ ਬਖਸ਼ਣ ਯੋਗ ਕਾਰਾ ਨਹੀਂ ਹੈ ਤੇ ਸਾਡਾ ਕੰਮ ਵੀ ਜਿਹੜਾ ਹੈ ਇਹ ਪ੍ਰਮਾਣਿਤ ਨਹੀਂ ਹੋ ਸਕਦਾ। ਸ਼ੋਭਾ ਸਿੰਘ ਦੀਆਂ ਬਣਾਈਆਂ ਮੂਰਤਾਂ ਅੱਜ ਤੁਸੀਂ ਵੇਖੋ, ਆਪਣੇ ਆਪ ਨੂੰ ਬੜੇ ਅਵੇਅਰ ਰਖਵਾਉਣ ਵਾਲੇ ਬੰਦੇ ਅੱਜ ਦੇ ਡੇਰੇਦਾਰ ਕਿੱਦਾਂ ਤਸਵੀਰਾਂ ਨੂੰ ਪ੍ਰਮੋਟ ਕਰ ਰਹੇ ਨੇ, ਮੂਰਤਾਂ ਨੂੰ ਪ੍ਰਮੋਟ ਕਰ ਰਹੇ ਨੇ। ਭਾਵੇਂ ਉਹ ਗੁਰੂ ਨਾਨਕ ਸਾਹਿਬ ਦੀ ਹੋਵੇ, ਭਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੋਵੇ, ਦਸਾਂ ਪਾਤਸ਼ਾਹੀਆਂ ਦੀ ਹੋਵੇ, ਉਹ ਕਲਪਨਾ ਨਹੀਂ ਹੈ। ਕਲਪਨਾ ਦੀ ਕੋਈ ਹੱਦ ਬੰਨੀ ਜਾ ਸਕਦੀ ਹੈ ਕਿ ਇੱਥੋਂ ਤੱਕ ਰੱਖੀਏ, ਤੋਂ ਅੱਗੇ ਨਾ ਜਾਈਏ ਆਪਾਂ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਿਰ ਤੇ ਮਾਲਾ, ਗਲ 'ਚ ਮਾਲਾ, ਹੱਥ 'ਚ ਲੋਟਾ, ਅੱਗੇ ਫਰੂਟ ਰੱਖੇ ਹੋਏ ਨੇ, ਗਦੇਲੇ ਲਾਏ ਹੋਏ ਨੇ, ਕੀ ਇਹ ਤੋਹੀਨ ਨਹੀਂ ਹੈ ਮਹਾਰਾਜ ਜੀ ਦੀ? ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਕਿਸ ਰੂਪ ਦੇ ਵਿੱਚ ਪੇਸ਼ ਕੀਤਾ ਜਾ ਰਿਹਾ? ਉਹਨਾਂ ਦੀ ਦਾੜ੍ਹੀ ਹੈ ਬਿਲਕੁਲ ਕਰਲਿੰਗ ਕੀਤੀਆਂ ਹੋਈਆਂ ਫੋਟੋਆਂ, ਮੂਰਤਾਂ ਵੱਡੀਆਂ ਵੱਡੀਆਂ ਕੰਧਾਂ ਤੇ ਲਾਈਆਂ ਜਾ ਰਹੀਆਂ ਨੇ, ਉਹ ਤੋਹੀਨ ਨਹੀਂ ਹੈ? ਬਹੁਪੱਖੀ ਧਿਆਨ ਦੇਣਾ ਪਏਗਾ ਸਾਨੂੰ, ਸਿਰਫ ਇੱਕ ਚੀਜ਼ ਨਹੀਂ। ਹਾਂ, ਮੈਂ ਵੀ ਇਹ ਗੱਲ ਤਾਂ ਤੁਹਾਡੇ ਨਾਲ ਕਰ ਰਿਹਾ ਕਿਉਂਕਿ ਜਦੋਂ ਕੋਈ ਮੁੱਦਾ ਉੱਠਦਾ ਹੈ, ਜਦੋਂ ਕੋਈ ਇਹ ਗੱਲ ਹੁੰਦੀ ਹੈ, ਉਦੋਂ ਅਸੀਂ ਸਾਰੇ ਜਾਗਦੇ ਹਾਂ, ਜਿਵੇਂ ਸਾਨੂੰ ਕੋਈ ਚੁੰਡੀ ਵੱਢ ਰਿਹਾ। ਤੇ ਮੈਂ ਤੇ ਉਹਦਾ ਵੀ ਧੰਨਵਾਦ ਕਰਦਾ ਕਿ ਚਲੋ ਅਸੀਂ ਵਿਰੋਧ ਕੀਤਾ, ਕੁਝ ਘੰਟਿਆਂ ਦੇ ਵਿੱਚ ਹੀ ਅਗਲੇ ਨੇ ਵੀਡੀਓ ਲਾ ਲਈ। ਭਾਵੇਂ ਕਿ ਮੈਂ ਉਹਨੂੰ ਵੀ ਆਖਣਾ ਚਾਹੁੰਦਾ, ਧਰੁਵ ਰਾਠੀ ਤੱਕ ਵੀ ਇਹ ਇਹ ਗੱਲ ਜਾਏ ਕਿ ਇਹ ਇਤਿਹਾਸ ਦਾ ਵਿਸ਼ਾ ਹੈ, ਕਿਸੇ ਦੀ ਵਿਚਾਰਧਾਰਾ ਦਾ ਵਿਸ਼ਾ ਹੈ, ਇਹ ਤੁਸੀਂ ਉਹਨਾਂ ਨੂੰ ਹੀ ਦੇਵੋ, ਇਹ ਉਹ ਆਪਣੇ ਆਪ ਪ੍ਰਚਾਰ ਕਰ ਲੈਣਗੇ, ਤੁਸੀਂ ਹੋਰ ਬੇਅੰਤ ਵਿਸ਼ੇ ਨੇ ਉਹਨਾਂ ਤੇ ਕੰਮ ਕਰੋ। ਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਵੀ ਸ਼ਬਦ ਤੇ ਆਈਏ, ਆਪਣੇ ਘਰਾਂ ਦੇ ਵਿੱਚ ਟੰਗੀਆਂ ਤਸਵੀਰਾਂ, ਮੂਰਤਾਂ ਤੇ ਸਾਡੇ ਗੁਰਦੁਆਰੇ ਦੇ ਇਰਦ ਗਿਰਦ ਜੋ ਇਹ ਪੱਥਰ ਦੀਆਂ, ਸੋਨੇ ਦੀਆਂ, ਚਾਂਦੀ ਦੀਆਂ, ਮਿੱਟੀ ਦੀਆਂ ਮੂਰਤਾਂ ਵਿਕ ਰਹੀਆਂ ਨੇ, ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਤੇ ਮੈਂ ਜਥੇਦਾਰ ਸਾਹਿਬ ਅਕਾਲ ਤਖਤ ਤੋਂ ਬੇਨਤੀ ਕਰਨਾ ਚਾਹੁੰਦਾ, ਇਹਦੇ ਲਈ ਇੱਕ ਸਖਤ ਸਟੈਂਡ ਲਓ ਕਿ ਇਹ ਤੋਹੀਨ ਬੰਦ ਹੋਣੀ ਚਾਹੀਦੀ ਹੈ, ਭਾਵੇਂ A I ਦੇ ਰਾਹੀਂ, ਭਾਵੇਂ ਕਾਰਟੂਨ ਦੇ ਰਾਹੀਂ। ਪਰਦੇ ਤੇ ਕੋਈ ਮਨਮਤ ਹੈ, ਕੋਈ ਪੇਸ਼ਕਾਰੀ ਹੈ, ਕੋਈ ਕਲਪਨਾ ਹੈ, ਅਗਰ ਉਹ ਗਲਤ ਹੈ ਤੇ ਬ੍ਰਸ਼ ਦੇ ਰਾਹੀਂ ਪੇਂਟਿੰਗ ਕੀਤੀ ਹੋਈ ਉਹ ਪ੍ਰਮਾਣਿਤ ਕਿੱਦਾਂ ਹੋ ਸਕਦੀ ਹੈ? ਸ਼ੋਭਾ ਸਿੰਘ ਵਰਗੇ ਜਾਂ ਹੋਰ ਪੇਂਟਰ ਜਿਹੜੇ ਉਹ ਕਲਪਨਾ ਸਿਰਜ ਕੇ ਗਏ ਨੇ, ਉਹ ਅਥੈਂਟਿਕ ਕਿੱਦਾਂ ਹੋ ਸਕਦੀ ਹੈ? ਸੋ ਇਹ ਮੇਰੀ ਬੇਨਤੀ ਹੈ ਕਿ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਮੈਂ ਅੱਜ ਹੀ ਕਿਸੇ ਦਾ ਫੇਸਬੁੱਕ ਦੇ ਉੱਤੇ ਇਹ ਵਿਚਾਰ ਪੜ੍ਹ ਰਿਹਾ ਸੀ, ਉਹ ਕਹਿੰਦਾ ਜੀ ਇਸ ਮੁੱਦੇ ਨੂੰ ਛੇਤੀ ਬੰਦ ਕਰਨਾ ਚਾਹੀਦਾ। ਏਡੀ ਕਾਹਲੀ ਕਰਨ ਦੀ ਵੀ ਲੋੜ ਨਹੀਂ ਹੈਗੀ, ਏਡੇ ਘਬਰਾਈਏ ਨਾ ਆਪਾਂ, ਇਹਦੇ ਤੇ ਦੀਰਘਤਾ ਵਿਖਾਈਏ, ਇਹਦੇ ਤੇ ਅਸੀਂ ਸਾਰੇ ਕੇਂਦਰਿਤ ਹੋਈਏ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਾਰਾ ਵਧਣਾ ਹੈ, ਇਹ ਮਸਲੇ ਬੜੀ ਵੱਡੀ ਸਿਖਰ ਤੇ ਜਾਣਗੇ। ਤੇ ਜੇ ਅਸੀਂ ਉਹਨਾਂ ਤੇ ਇੱਦਾਂ ਰੋਕ ਲਾਉਂਦੇ ਹਾਂ, ਇਹਦੀ ਆਵਾਜ਼ ਚੁੱਕਦੇ ਹਾਂ, ਤੇ ਫਿਰ ਅਗਲਿਆਂ ਨੇ ਜਦੋਂ ਇਹ ਇਕੱਠੇ ਹੋ ਕੇ ਪੁੱਛਿਆ ਨਾ ਕਿ ਜੋ ਤੁਸੀਂ ਅੱਜ ਤੱਕ ਇਹ ਕਾਲਪਨਿਕਤਾ ਸਿਰਜੀ ਹੈ, ਅੱਜ ਤੱਕ ਇਹਨੂੰ ਪ੍ਰਮਾਣਤਾ ਦਿੱਤੀ ਹੈ, ਉਹਦਾ ਤੁਹਾਡੇ ਕੋਲ ਕੀ ਆਨਸਰ ਹੈ? ਬਾਣੀ ਤੇ ਇਤਿਹਾਸ ਰਾਹੀਂ ਤੁਹਾਡੇ ਕੋਲ ਕੀ ਗਵਾਹੀ ਹੈ ਕਿ ਇਹ ਠੀਕ ਹੈ? ਸੋ ਇਹ ਮੇਰੀ ਬੇਨਤੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।